ਆਪਣੇ ਕੋਲੇ ਆ ਗਏ ਗੱਡੀਆਂ ਦੇ ਮੈਟ, seven D ਮੈਟ ਨੇ ਆਹ। ਹਰੇਕ ਗੱਡੀ ਦਾ ਮੈਟ ਆ, ਕਿਸੇ ਵੀ ਗੱਡੀ 'ਚ ਰੱਖ ਸਕਦੇ ਆ। ਸਾਰੀਆਂ ਗੱਡੀਆਂ ਦੇ ਮੈਟ ਨੇ ਆਪਣੇ ਕੋਲੇ। ਇੱਕ ਨੰਬਰ ਕੁਆਲਿਟੀ ਆ ਇਹਨਾਂ ਦੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਵਾਟਰਪ੍ਰੂਫ ਨੇ, ਇਹਨਾਂ ਨੂੰ ਧੋਵੋ ਜਦੇ ਸੁੱਕਾ ਕੱਪੜਾ ਮਾਰੋ ਤੇ ਗੱਡੀ 'ਚ ਰੱਖੋ। ਆਹ ਡਬਲ ਪੀਸ ਦੇ ਵਿੱਚ ਆ, ਆਹ ਪੀਸ ਅੱਡ ਆ ਇਹਦਾ। ਆਹ ਪੀਸ ਲਾਹ ਕੇ ਆਪਾਂ ਮਿੱਟੀ ਝਾੜ ਵੀ ਸਕਦੇ ਹਾਂ, ਮਿੱਟੀ ਝਾੜ ਕੇ ਆਹ ਵਿੱਚ ਫਿਕਸ ਰਹੂਗਾ। ਇਹ ਵਾਲੇ ਨੂੰ ਲਾਹ ਕੇ ਆਪਾਂ ਮਿੱਟੀ ਝਾੜ ਕੇ ਵਿੱਚ ਫੇਰ ਰੱਖ ਸਕਦੇ ਹਾਂ। ਤੇ ਸਾਈਡ ਤੇ ਮਿਲ ਰਹੀ ਹੈ ਇੱਕ ਪਾਕਟ ਕੁਝ ਵੀ ਰੱਖਣ ਖਾਤਰ। ਕੁਆਲਿਟੀ ਇੱਕ ਨੰਬਰ ਹਰ ਇੱਕ ਗੱਡੀ ਦੇ। ਕਲਰ ਇਹ 'ਚ ਹੋਰ ਵੀ ਨੇ, ਆਹ ਕਲਰ ਸਾਰਿਆਂ ਨਾਲੋਂ ਪਿਆਰਾ ਲੱਗਿਆ। ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ, ਸਿਲਾਈ ਲੱਗੀ ਹੋਈ ਆ ਸਾਰੀ, ਪੂਰੀ ਵਧੀਆ ਪ੍ਰੋਪਰ ਜੈਨੂਅਨ ਫਿਟਿੰਗ ਆਊਗੀ ਇਹਦੀ। ਆਹ ਮੰਨ ਲਓ ਪੰਜ ਸੀਟਰ, ਸੱਤ ਸੀਟਰ, ਹਰੇਕ ਗੱਡੀ ਦੇ ਮੈਟ ਨੇ। ਆ ਵੀ ਮੈਟ ਨੇ ਆਪਣੇ ਕੋਲ seven D ਤੇ ਦੂਜੇ ਵਾਲੇ ਵੀ ਨੇ ਜਿਹੜੇ ਇਹਦੇ ਨਾਲ ਦੇ ਆਉਂਦੇ ਹੁੰਦੇ ਨੇ, ਉਹ ਵੀ ਮਿਲ ਜਾਣਗੇ। ਕਿਸੇ ਵੀ ਗੱਡੀ ਰੱਖਣੇ ਹੋਣ, ਸਾਰੀਆਂ ਗੱਡੀਆਂ ਦੇ ਹੋਣਗੇ, ਅਵੇਲੇਬਲ ਨੇ। ਤੇ ਗੇਅਰ ਲੀਵਰ ਮੁੱਠੇ ਵੀ ਆ ਗਏ, ਜਿਹੜੇ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀਗੀ। ਉਹ ਵਿੱਚ ਵੀਰ ਭਰਾ ਕਮੈਂਟ ਕਰਦੇ ਸੀ ਵੀ ਪ੍ਰਾਈਸ ਦੱਸੋ, ਪ੍ਰਾਈਜ਼। ਉਹ ਆਪਾਂ ਲੈ ਕੇ ਆਏ ਸੀ ਦੋ ਪੀਸ ਪਹਿਲਾਂ ਲਾ ਕੇ ਚੈੱਕ ਕਰਨ ਖਾਤਰ, ਉਹ ਵਧੀਆ ਲੱਗੇ, ਸਹੀ ਨੇ, ਫਿਟਿੰਗ ਵਧੀਆ ਜੈਨੂਅਨ ਹੁੰਦੀ ਆ ਉਹਨਾਂ ਦੀ, ਇਸ ਕਰਕੇ ਆਪਾਂ ਨੇ ਮਾਲ ਮੰਗਾ ਲਿਆ। ਹੁਣ ਮਾਲ ਆਪਣੇ ਕੋਲੇ ਹੈਗਾ, ਉਹ ਵੀ ਹਰੇਕ ਗੱਡੀ ਦੇ ਮਿਲ ਜਾਣਗੇ। ਸਿਰਫ ਵਰਨਾ ਵਰਨਾ ਫਲੂਡਿਕ, ਆਈ ਟਵੰਟੀ ਇਹਨਾਂ ਦੇ ਨਹੀਂ ਮਿਲਣੇ, ਜਿਨ੍ਹਾਂ ਦੇ ਗੇਅਰ ਲੀਵਰ ਦੇ ਵਿੱਚ ਬਟਨ ਹੁੰਦਾ ਰਿਵਰਸ ਗੇਅਰ ਕਰਨ ਖਾਤਰ, ਉਹ ਵਾਲੇ ਨਹੀਂ ਮਿਲਣੇ। ਬਾਕੀ ਹਰੇਕ ਗੱਡੀ ਦੇ ਨੇ ਆਪਣੇ ਕੋਲ। ਲਾਈਟ ਵਾਲੇ ਨੇ, ਵਧੀਆ ਮੁੱਠੇ ਨੇ, ਬਹੁਤ ਵਧੀਆ ਚੱਲਦੇ ਨੇ। ਇੱਕ ਦੋ ਮਿੰਟ ਚਾਰਜ ਲਾਓ, ਉਸ ਤੋਂ ਬਾਅਦ ਪੂਰਾ ਦਿਨ ਲੋੜ ਨਹੀਂ ਪੈਂਦੀ ਉਹਨੂੰ ਚਾਰਜਿੰਗ ਕਰਨ ਖਾਤਰ। ਜਦੋਂ ਉਹਨੂੰ ਟੱਚ ਕਰਾਂਗੇ, ਗੇਅਰ ਆਪਾਂ ਚੇਂਜ ਕਰਾਂਗੇ, ਉਦੋਂ ਹੀ ਲਾਈਟ ਜਗਦੀ ਆ ਉਹਦੀ। ਤੇ ਹੁਣ ਜਿਹੜੇ ਵੀਰ ਭਰਾ ਨੇ ਰੇਟ ਪੁੱਛਣਾ, ਉਹ ਮੈਸੇਜ ਕਰ ਲਵੇ WhatsApp ਤੇ ਜਾਂ Facebook ਤੇ ਹੀ ਮੈਸੇਜ ਕਰਕੇ ਸਾਨੂੰ ਪੁੱਛ ਲਵੇ, ਚਾਹੇ ਕਮੈਂਟ ਕਰ ਦੇਵੇ, ਆਪਾਂ ਉਹਦਾ ਜਵਾਬ ਜ਼ਰੂਰ ਦਵਾਂਗੇ ਤੇ ਦੱਸਾਂਗੇ। ਤੇ ਆਹ ਜਿਹੜੇ ਵੀਰ ਭਰਾਵਾਂ ਨੂੰ ਮੈਟ ਚਾਹੀਦੇ ਹੋਣ, ਆਪਣੇ ਨਾਲ ਜ਼ਰੂਰ ਸੰਪਰਕ ਕਰਿਓ। ਹੋਰ ਕੁਆਲਿਟੀਆਂ ਆਈਆਂ ਨੇ, ਉਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਪਹਿਲਾਂ ਆਹ seven D ਤੁਹਾਡੇ ਨਾਲ ਆਪਾਂ ਨੇ ਵੀਡੀਓ ਸ਼ੇਅਰ ਕੀਤੀ ਆ। ਇਹਦੀ ਸਿਲਾਈ ਪ੍ਰੋਪਰ ਆ, ਇੱਕ ਨੰਬਰ ਚੀਜ਼ ਆ, ਪੂਰੀ ਵਧੀਆ ਫਿਟਿੰਗ ਆਊਗੀ। ਫਿਟਿੰਗ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਪੂਰੀ ਵਧੀਆ ਫਿਟਿੰਗ ਆਊਗੀ। ਦੂਜਾ ਪੀਸ ਇਹਦਾ ਆ ਪਿਆ, ਸਭ ਦੇ ਵਿੱਚ ਆ ਡਬਲ ਮੈਟ ਆ, ਨੀਚੇ ਆਹ ਵਾਲਾ ਰਹੂਗਾ, ਉੱਪਰ ਇਹਦੇ ਆ ਹਾਫ ਆ। ਬਹੁਤ ਵਧੀਆ ਚੀਜ਼ ਆ, ਇੱਕ ਵਾਰ ਆਓ ਸਾਡੇ ਕੋਲ ਤੇ ਆ ਕੇ ਚੈੱਕ ਕਰੋ ਮੈਟ। ਤੁਹਾਨੂੰ ਹੋਰ ਵੀ ਬਥੇਰੇ ਆਏ ਨੇ, ਉਹ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ, ਵੀਡੀਓ ਆਪਣੀ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।